ਫਿਰੋਜ਼ਪੁਰ ਦੇ ਕਾਸੂ ਬੇਗੂ ਰੇਲਵੇ ਸਟੇਸ਼ਨ ਦੇ ਉੱਪਰ ਗੱਡੀ ਰੋਕੀ ਗਈ ਹੈ। ਜੰਮੂ ਤਵੀ ਗੱਡੀ ਆ ਰਹੀ ਹੈਗੀ ਸੀਗੀ, ਬੰਬ ਦੀ ਆਸ਼ੰਕਾ ਹੋਣ ਦੇ ਚੱਲਦੇ ਇਹ ਗੱਡੀ ਇੱਥੇ ਰੋਕੀ ਗਈ ਹੈ ਔਰ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ। ਏਜੰਸੀਆਂ ਇੱਥੇ ਪਹੁੰਚੀਆਂ ਹੈਗੀਆਂ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਹੀ ਕੰਟਰੋਲ ਰੂਮ ਤੇ ਜਾਣਕਾਰੀ ਮਿਲੀ ਤਾਂ ਹੜਕੰਪ ਮਚ ਗਿਆ, ਤਾਂ ਰੇਲਵੇ ਸਟੇਸ਼ਨ ਦੇ ਉੱਪਰ ਸਵਾਰੀਆਂ ਨੂੰ ਜਿਹੜਾ ਸਟੇਸ਼ਨ ਟ੍ਰੇਨ ਤੋਂ ਲਾਹਿਆ ਗਿਆ। ਸਾਡੇ ਨਾਲ ਇੱਥੇ ਟੀਟੀ ਵੀ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਥੋੜ੍ਹੀ ਜਾਣਕਾਰੀ ਦੇ ਦਿਓ ਸਾਨੂੰ ਕਿ ਇਹ ਕਿਹੜਾ ਰੇਲਵੇ ਸਟੇਸ਼ਨ ਹੈ ਔਰ ਗੱਡੀ ਕਿਉਂ ਰੋਕੀ ਗਈ ਸੀ? ਜੀ ਜੀ ਸਰ।
हमारे कप्तान साहब के पास कॉल आया था। हमारे डिवीज़न होता है फिरोजपुर, वहीं से कंट्रोल होता है, तो वहाँ से कॉल आया कि कुछ ऐसी अफवाह है, तो हमने कप्तान साहब का इंस्ट्रक्शन मिलके और कप्तान साहब और हम दोनों टीटी थे, तो हम तीनों ने मिलके सारी गड्डी चेक कर दी थी फॉर्मली यहाँ गाड़ी आने से पहले।
हम्म हम्म हम्म
फिर यहाँ पे तो अटेंड ही कर लिया, सारे दस्ता आ गए थे, वो गाड़ी चेक कर रहे हैं। अभी तो ऐसी कोई वो नहीं है, कोई
अभी अ, अभी गाड़ी को चेक किया जा रहा है,
गाड़ी चेक हो रही है अलग अलग।
अ, पुलिस फोर्स एजेंसियां पहुंची हैं,
हाँ हाँ, सारे लोग आ रहे हैं, गाड़ी चेक हो रही है, अभी ऐसा कुछ नहीं मिला है।
ट्रेन ट्रेन से सवारियों को उतार दिया था उसी टाइम पे फिर।
हाँ, सवारियों के सेफ्टी पर्पज़ जो होता है उनके इंस्ट्रक्शन से बाहर आ गई है सवारी सारी।
ठीक है, तो अभी तक कुछ नहीं ऐसा ऐसा मिला।
नहीं नहीं, अभी कुछ भी नहीं है ऐसा। हाँ।
तो ਤਾਂ ਬਿਲਕੁਲ ਇਹ ਟ੍ਰੇਨ ਦੇ ਟੀਟੀ ਹੈਗੇ ਸੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ ਆ ਔਰ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ ਰੇਲਵੇ ਸਟੇਸ਼ਨ ਦੇ ਉੱਪਰ। ਰੇਲਵੇ ਸਟੇਸ਼ਨ ਦੇ ਉੱਪਰ ਸੇਵਾ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਆ। ਜਿਹੜੀ ਸਵਾਰੀਆਂ ਹੈਗੀਆਂ, ਤੁਹਾਨੂੰ ਤਸਵਾਰੀਆਂ ਸਵਾਰੀਆਂ ਦੀ ਤਸਵੀਰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਸਵਾਰੀਆਂ ਜਿਹੜੀਆਂ ਇੱਥੇ ਬੈਠੀਆਂ ਸਮਾਨ ਲੈ ਕੇ ਇੱਥੇ ਬੈਠੀਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਨੇ ਕਹਾਂ ਪੇ ਜਾਣਾ ਹੈ?
हमको जोधपुर जाना है।
कब से बैठे हैं यहाँ पे आप?
आठ बजे से बैठे हैं।
आठ बजे से।
हाँ, मालूम बोल रहा कुछ वो कोई बॉम्ब रख दिया, कुछ रख दिया, पूरी को सुरक्षा करने के लिए नीचे उतार।
क्यों उतार दिया आपको ट्रेन से? तो कैसा माहौल हो गया था उस समय जब आपको पता लगा?
सभी को घबराहट हुआ तो क्यों नीचे उतार रहे हैं, इसलिए सभी को नीचे उतार, आप आपका सामान लेकर सब बैठ गए।
हम्म हम्म
इधर भी बैठे हो तो भी सुविधा अच्छा है, चाय पानी का सब अच्छा बस सुविधा है।
हम्म तो बिल्कुल चाय पानी की सुविधा जी की गई। कहाँ जाना है जी आपने?
हमको जोधपुर जाना है।
अच्छा, जोधपुर ही जाना है।
हाँ, जोधपुर।
तो फिर परेशानी तो हो रही होगी ऐसे,
परेशानी हो रही है, इसलिए बैठे आज चार पाँच घंटे
परेशान तो हो रहा है ना, क्या करेंगे अभी, कितना तकलीफ है।
पर जैसे ही पता लगा कि कोई बम है तो फिर
हमको हम हम तो कुछ नहीं बोला है, उन्होंने बोला ऐसा ही बोला, आप सब नीचे उतरो, चेकिंग हो रहा है, इतना ही
कुछ नहीं बोला उसने, किसी को घबराहट नहीं दिया।
हम्म अच्छा,
बोला है, कुछ नहीं बोला है,
हाँ, चेक इन हो रहा,
कुछ भी नहीं हुआ।
कुछ भी नहीं।
किसी को घबराहट नहीं दिया, सब आराम से
तो काफ़ी देर से यहीं पे बैठे हो आप?
आराम से उधर उधर खड़ा रहा, बाद में बोला आप सब उधर बैठ जाओ, इधर आके बैठा है, चेकिंग हो रहा है,
चेक इन हो रहा खाली इतने बोला, कुछ किसी को नहीं।
ਹੂੰ ਤਾਂ ਬਿਲਕੁਲ ਚੈਕਿੰਗ ਦਾ ਦੱਸਿਆ ਗਿਆ।
दूसरा कुछ भी नहीं।
ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਵੱਲੋਂ ਜਾਣਕਾਰੀ ਵੀ ਦਿੱਤੀ ਗਈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜਿਹੜਾ ਉਹ ਇੱਥੇ ਪਹੁੰਚੇ ਹੈਗੇ ਨੇ ਔਰ ਜਿਹੜੀ ਐਂਬੂਲੈਂਸਾਂ ਹੈਗੀਆਂ ਨੇ ਉਹ ਵੀ ਇੱਥੇ ਲਾਈਆਂ ਗਈਆਂ ਹੈਗੀਆਂ। ਸੇਫਟੀ ਪਰਪਸ ਦੇ ਲਈ ਜਿਹੜੇ ਸਾਰੇ ਇਹਤਿਆਤ ਜਿਹੜੇ ਵਰਤਣੇ ਚਾਹੀਦੇ ਹੈਗੇ ਆ, ਉਹ ਸਾਰੇ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਵਰਤੇ ਗਏ ਹੈਗੇ ਨੇ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਜਿਹੜੀ ਇਸ ਵੇਲੇ ਅਸੀਂ ਕਾਸੂ ਬੇਗੂ ਰੇਲਵੇ ਸਟੇਸ਼ਨ ਦੇ ਉੱਪਰ ਦਿਖਾ ਰਹੇ ਹੈਗੇ ਆ। ਇਹ ਟ੍ਰੇਨ ਹੈਗੀ ਹੈ ਜੰਮੂ ਤਵੀ, ਜਿਹੜੀ ਇਹ ਅੱਜ ਸਵੇਰੇ ਜਿਹੜੀ ਹੈ ਰੋਕੀ ਗਈ ਹੈਗੀ ਹੈ, ਜੰਮੂ ਤਵੀ ਤੋਂ ਆ ਜੰਮੂ ਤੋਂ ਆ ਰਹੀ ਹੈਗੀ ਸੀਗੀ। ਤੁਸੀਂ ਦੇਖ ਸਕਦੇ ਹੈਗੇ ਹੋ ਗਾਂਧੀ ਨਗਰ ਜੰਮੂ ਤਵੀ ਜੋਧਪੁਰ। ਤਾਂ ਕਈ ਸਵਾਰੀਆਂ ਨੇ ਜਿਹੜਾ ਉਹ ਅੱਗੇ ਜਾਣਾ ਹੈਗਾ, ਤਾਂ ਸਟੇਸ਼ਨ ਦੇ ਉੱਪਰ ਵੇਟ ਕਰ ਰਹੇ ਹੈਗੇ। ਸਟੇਸ਼ਨ ਤੋਂ ਬਾਹਰ ਜਿਹੜਾ ਸਵਾਰੀਆਂ ਨੂੰ ਕੀਤਾ ਗਿਆ, ਉਹ ਟ੍ਰੇਨ ਦੇ ਅੰਦਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈਗੀ ਆ ਵੱਖ-ਵੱਖ ਏਜੰਸੀਆਂ ਵੱਲੋਂ, ਆਰਪੀਐਫ, ਜੀਆਰਪੀ, ਪੰਜਾਬ ਪੁਲਿਸ, ਵੱਖ-ਵੱਖ ਫੋਰਸਿਸ ਜਿਹੜੀਆਂ ਉਹ ਇੱਥੇ ਮੌਜੂਦ ਹੈਗੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈਗੀ ਆ ਔਰ ਜਾਂਚ ਕਰਨ ਤੋਂ ਬਾਅਦ ਜਿਹੜਾ ਗੱਡੀ ਅਗਰ ਜੇ ਕੁਝ ਨਹੀਂ ਮਿਲਦਾ ਹੈਗਾ ਤਾਂ ਗੱਡੀ ਨੂੰ ਫਿਰ ਰਵਾਨਾ ਕੀਤਾ ਜਾਵੇਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਾਸੂ ਬੇਗੂ ਰੇਲਵੇ ਸਟੇਸ਼ਨ ਦੀ ਹੈਗੀ ਆ, ਜਿੱਥੇ ਗੱਡੀ ਖੜੀ ਹੋਈ ਹੈ ਔਰ ਇੱਥੋਂ ਗੱਡੀ ਜਿਹੜੀ ਬਾਹਰ ਸਵਾਰੀਆਂ ਬਿਠਾਈਆਂ ਹੋਈਆਂ ਔਰ ਐਸਐਸਪੀ ਫਿਰੋਜ਼ਪੁਰ ਨੇ ਸਾਰੀ ਜਾਣਕਾਰੀ ਦਿੱਤੀ ਹੈਗੀ ਹੈ ਕਿ ਕੰਟਰੋਲ ਰੂਮ ਤੇ ਜਿਹੜੀ ਹੈ ਮੈਸੇਜ ਮਿਲਦਾ ਹੈਗਾ, ਮੈਸੇਜ ਮਿਲਣ ਤੋਂ ਬਾਅਦ ਜਿਹੜਾ ਇੱਥੇ ਇੰਟੀਮੇਟ ਕੀਤਾ ਜਾਂਦਾ ਔਰ ਗੱਡੀ ਨੂੰ ਇੱਥੇ ਰੋਕਿਆ ਜਾਂਦਾ ਹੈਗਾ। ਤਾਂ ਉਹ ਉਸੇ ਟਾਈਮ ਜਿਹੜਾ ਸਵਾਰੀਆਂ ਨੂੰ ਗੱਡੀ ਤੋਂ ਉਤਾਰਿਆ ਜਾਂਦਾ ਔਰ ਜਦੋਂ ਗੱਡੀ ਤੋਂ ਉਤਾਰ ਕੇ ਉਹਨਾਂ ਨੂੰ ਸਟੇਸ਼ਨ ਤੋਂ ਬਾਹਰ ਲੈ ਕੇ ਜਾਇਆ ਜਾਂਦਾ। ਤਾਂ ਸਟੇਸ਼ਨ ਤੋਂ ਬਾਹਰ ਜਦੋਂ ਸਵਾਰੀਆਂ ਉਤਰਦੀਆਂ ਹੈਗੀਆਂ ਨੇ, ਉਸ ਤੋਂ ਬਾਅਦ ਗੱਡੀ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾਂਦੀ ਹੈ। ਤਾਂ ਸਵੇਰੇ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਤਾ ਲੱਗਦਾ ਤਾਂ ਹੜਕੰਪ ਮਚ ਜਾਂਦਾ ਹੈਗਾ। ਤਾਂ ਗੱਡੀ ਜਿਹੜੀ ਹੈ ਉਹ ਇੱਥੇ ਜੰਮੂ ਤਵੀ ਰੋਕੀ ਗਈ ਹੈਗੀ ਹੈ ਔਰ ਸਵਾਰੀਆਂ ਹੁਣ ਕਈ ਇੱਥੋਂ ਜਾ ਵੀ ਰਹੀਆਂ ਹੈਗੀਆਂ ਨੇ ਕਿਉਂਕਿ ਕਾਫੀ ਦੇਰ ਹੋ ਚੁੱਕੀ ਹੋਈ ਹੈ। ਗੱਡੀ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।